ਆ ਜ਼ਿਕਰ ਹੋਇਆ ਖਾਲਸਾ ਰਾਜ ਦਾ। ਖਾਲਸਾ ਰਾਜ ਦੇ ਵਿੱਚ ਅੰਗਰੇਜ਼ਾਂ ਨੇ ਖਾਲਸਾ ਰਾਜ ਨੂੰ ਖਤਮ ਕਰਨ ਦੇ ਲਈ ਜਿਹੜੀ ਸਭ ਤੋਂ ਘਿਨਾਉਣੀ ਚਾਲ ਚੱਲੀ ਸੀ, ਉਹ ਸੀ ਸਿੱਖਾਂ 'ਚ ਬੇਇਤਫਾਕੀ ਪੈਦਾ ਕਰਨਾ। ਬੇਇਤਫਾਕੀ ਪਤਾ ਕਿਵੇਂ ਬੇਇਤਫਾਕੀ ਪੈਦਾ ਕੀਤੀ? ਜਿਹੜੇ ਤਾਂ ਧਿਆਨ ਸਿੰਘ ਡੋਗਰੇ ਵਰਗੇ, ਪਹਾੜਾ ਸਿੰਘ ਵਰਗੇ ਅੰਗਰੇਜ਼ਾਂ ਨਾਲ ਮਿਲੇ ਸੀ, ਉਹਨਾਂ ਨੂੰ ਬਰੂਦ ਦੀ ਜਗ੍ਹਾ ਦੇ ਉੱਤੇ ਸਰੋਂ ਰੰਗ ਰੰਗ ਕੇ ਭੇਜਦੇ ਸੀ ਮੈਦਾਨ ਦੇ ਵਿੱਚ। ਸਿੱਖਾਂ ਦੇ ਵਿੱਚ ਇਹ ਬਿਰਤਾਂਤ ਸਿਰਜਿਆ ਕਿ ਇਹ ਤੁਹਾਡੇ ਹਮਦਰਦ ਨੇ, ਇਹ ਪੰਥ ਪ੍ਰਸਤ ਨੇ। ਤੇ ਜਿਹੜੇ ਪੰਥ ਪ੍ਰਸਤੀ ਕਰਦੇ ਸੀ ਉਹਨਾਂ ਬਾਰੇ ਬਿਰਤਾਂਤ ਸਿਰਜਤਾ ਕਿ ਇਹ ਅੰਗਰੇਜ਼ਾਂ ਨਾਲ ਰਲੇ ਹੋਏ ਆ, ਇਹ ਅੰਗਰੇਜ਼ਾਂ ਨਾਲ ਮਿਲੇ ਹੋਏ ਆ। ਨਤੀਜਾ ਕੀ ਨਿਕਲਿਆ? ਕੌਮ ਪਹਾੜਾ ਸਿੰਘ ਵਰਗਿਆਂ ਨਾਲ, ਤੇਜਾ ਸਿੰਘ ਵਰਗਿਆਂ ਦੇ ਮਗਰ ਹੀ ਲੱਗੀ ਰਹੀ ਤੇ ਜਿਹੜੇ ਖਾਲਸਾ ਰਾਜ ਨੂੰ ਬਚਾਉਣਾ ਚਾਹੁੰਦੇ ਸੀ, ਖਾਲਸਾ ਰਾਜ ਨੂੰ ਕਾਇਮ ਰੱਖਣਾ ਚਾਹੁੰਦੇ ਸੀ, ਉਹਨਾਂ ਤੇ ਸ਼ੱਕ ਕਰੀ ਗਏ, ਸ਼ੱਕ ਕਰੀ ਗਏ। ਇੱਥੋਂ ਤੱਕ ਕਿ ਖਾਲਸਾ ਫੌਜ ਤੇ ਮਹਾਰਾਣੀ ਜਿੰਦ ਕੌਰ ਦੇ ਦਰਮਿਆਨ ਵੀ ਬੇਇਤਫਾਕੀ ਪੈਦਾ ਕਰ ਦਿੱਤੀ ਗਈ। ਮਹਾਰਾਣੀ ਜਿੰਦ ਕੌਰ ਬਾਰੇ ਵੀ ਖਾਲਸਾ ਫੌਜ ਦੇ ਵਿੱਚ ਇਹ ਬਿਰਤਾਂਤ ਸਿਰਜਤਾ ਕਿ ਅੰਗਰੇਜ਼ਾਂ ਨਾਲ ਮਿਲ ਗਈ ਹੈ। ਨਤੀਜਾ ਇਹ ਨਿਕਲਿਆ ਕਿ ਮਹਾਰਾਣੀ ਜਿੰਦ ਕੌਰ ਨੂੰ ਬੇਘਰ ਹੋਣਾ ਪਿਆ। ਆ ਦੱਸਿਆ ਨਾ ਭਾਈ ਸਾਹਿਬ ਜੀ ਕਿ ਨਿਰਵਸਤਰ ਤੱਕ ਜਿਹੜਾ ਸੀ ਉਹਨਾਂ ਨੂੰ ਕੀਤਾ ਗਿਆ। ਜ਼ਲਾਲਤ ਝੱਲਣੀ ਪਈ, ਜ਼ਲਾਲਤ ਝੱਲਣੀ ਪਈ। ਜਿਸ ਦੇ ਅੰਦਰ ਖਾਲਸਾ ਰਾਜ ਨੂੰ ਬਚਾਉਣ ਦੀ ਹੂਕ ਸੀ, ਤੜਪ ਸੀ, ਉਹਦੇ ਬਾਰੇ ਕਹਿ ਦਿੱਤਾ ਗਿਆ ਕਿ ਇਹ ਅੰਗਰੇਜ਼ਾਂ ਨਾਲ ਮਿਲੀ। ਤੇ ਪਹਾੜਾ ਸਿੰਘ ਵਰਗੇ, ਤੇਜਾ ਸਿੰਘ ਵਰਗੇ ਜਿਹੜੇ ਖਾਲਸਾ ਰਾਜ ਦੀਆਂ ਜੜ੍ਹਾਂ ਵੱਢ ਰਹੇ ਸੀ, ਉਹ ਖੈਰ ਖੁਆਹ ਬਣੇ ਰਹੇ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਅਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Banera Tv.